ਇਸ ਸਥਾਨ ਨੂੰ ਕੋਈ ਢਾਹ ਨਹੀਂ ਲਾ ਸਕਦਾ, ਸਾਡੀਆਂ ਰਵਾਇਤਾਂ ਦੇ ਨਾਲ ਕੋਈ ਛੇੜਛਾੜ ਕਰ ਸਕਦਾ। ਮੀਰੀ ਪੀਰੀ ਦਾ ਜਿਹੜਾ ਸੰਕਲਪ ਆ, ਉਹ ਕਦੀ ਕਮਜ਼ੋਰ ਨਹੀਂ ਹੋਊਗਾ। ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਆ। ਇਹ ਕਮੇਟੀ ਕੰਮ ਨਹੀਂ ਕਰ ਸਕਦੀ। ਪੰਥ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹੜਾ ਕਿ ਝੂਠ ਕਿਸੇ ਨੂੰ ਵੀ ਬੋਲਣਾ ਨਹੀਂ ਚਾਹੀਦਾ। ਪਹਿਲਾਂ ਤੋਂ ਕਹਿੰਦੇ ਆ ਕਿ ਪੰਥ ਵਿੱਚ ਏਕਤਾ ਹੋਣੀ ਚਾਹੀਦੀ ਆ ਜੀ। ਇਹ ਗੁਰੂ ਰਾਮਦਾਸ ਜੀ ਦਾ ਸਥਾਨ ਆ, ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਪਾਤਸ਼ਾਹ ਜੀ ਦਾ ਇਹ ਅਕਾਲ ਤਖਤ ਸਾਹਿਬ ਹੈ ਤੇ ਸਰਵਉੱਚ ਆ। ਕਦੀ ਵੀ ਇਸ ਸਥਾਨ ਨੂੰ ਕੋਈ ਢਾਹ ਨਹੀਂ ਲਾ ਸਕਦਾ ਤੇ ਨਾ ਹੀ ਸਾਡੀਆਂ ਪਰੰਪਰਾਵਾਂ, ਸਾਡੀਆਂ ਰਵਾਇਤਾਂ ਦੇ ਨਾਲ ਕੋਈ ਛੇੜਛਾੜ ਕਰ ਸਕਦਾ ਤੇ ਸਾਡੇ ਸਿਧਾਂਤ ਨੂੰ ਕੋਈ ਕਮਜ਼ੋਰ ਨਹੀਂ ਕਰ ਸਕਦਾ। ਮੈਂ ਫੇਰ ਕਹਿੰਦਾ, ਲੀਡਰ ਆਉਂਦੇ ਜਾਂਦੇ ਨੇ, ਅਸੀਂ ਵੀ ਚੱਲ ਜਾਣਾ ਆ, ਲੇਕਿਨ ਜਿਹੜਾ ਸਾਡਾ ਸਿਧਾਂਤ ਆ, ਜਿਹੜਾ ਵਿਧੀ ਵਿਧਾਨ ਆ ਅਕਾਲ ਤਖਤ ਸਾਹਿਬ ਦਾ, ਮੀਰੀ ਪੀਰੀ ਦਾ ਜਿਹੜਾ ਸੰਕਲਪ ਆ, ਉਹ ਕਦੀ ਕਮਜ਼ੋਰ ਨਹੀਂ ਹੋਊਗਾ। ਅਸੀਂ ਇੱਥੋਂ ਬਹੁਤ ਵਧੀਆ ਤਰੀਕੇ ਨਾਲ ਸਿੰਘ ਸਾਹਿਬ ਦਾ ਬਹੁਤ ਵਧੀਆ ਮਾਹੌਲ 'ਚ ਸਿੰਘ ਸਾਹਿਬ ਨਾਲ ਗੱਲ ਕੀਤੀ। ਦੇਖੋ, ਐਡੀ ਵੱਡੀ ਸੇਵਾ ਕਰ ਰਹੇ ਨੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਐਡੀ ਉਹਨਾਂ ਦੀ ਵੱਡੀ ਸ਼ਖਸੀਅਤ ਆ। ਸੋ ਇਸ ਕਰਕੇ ਅਸੀਂ ਉਹਨਾਂ ਤੋਂ ਆਦੇਸ਼ ਲੈਣਾ ਸੀਗਾ, ਅਸੀਂ ਉਹਨਾਂ ਤੋਂ ਕੋਈ ਕਲੈਰਿਟੀ ਲੈਣੀ ਸੀ ਕਿ ਕਈ ਮਸਲਿਆਂ ਨੂੰ ਲੈ ਕੇ। ਸਿੰਘ ਸਾਹਿਬ ਨੇ ਬਿਲਕੁਲ ਕਲੀਅਰ ਕਰਤਾ, ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਆ, ਉਹੀ ਭਰਤੀ ਪ੍ਰਕਿਰਿਆ ਕਰੂਗੀ। ਤੇ ਜਿਹੜੇ ਅਕਾਲੀ ਦਲ ਦੇ ਲੀਡਰ ਸਿੰਘ ਸਾਹਿਬ ਦੀ ਬਦੌਲਤ ਉਹਨਾਂ ਨੂੰ ਮਿਲ ਕੇ ਬਾਹਰ ਜਾ ਕੇ ਕਹਿੰਦੇ ਸੀਗੇ ਜਾਂ ਕਹਿੰਦੇ ਪਾਏ ਗਏ ਕਿ ਇਹ ਕਮੇਟੀ ਕੰਮ ਨਹੀਂ ਕਰ ਸਕਦੀ ਕਰਕੇ ਇਹਦੇ ਤੇ ਕਾਨੂੰਨ ਦਾ ਕੋਈ ਆਪਣੇ ਅੜਿੱਕਾ ਆ, ਕਾਨੂੰਨੀ ਅੜਚਨ ਆ, ਸਿੰਘ ਸਾਹਿਬ ਨੇ ਕੋਈ ਕਿਸੇ ਨੂੰ ਆਗਿਆ ਨਹੀਂ ਦਿੱਤੀ, ਸਿੰਘ ਸਾਹਿਬ ਨੇ ਕੋਈ ਪ੍ਰਵਾਨਗੀ ਨਹੀਂ ਕੀਤੀ। ਇਸ ਕਰਕੇ ਉਹਨਾਂ ਨੇ ਗਲਤ ਆਖਿਆ, ਉਹਨਾਂ ਨੇ ਪੰਥ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹੜਾ ਕਿ ਝੂਠ ਕਿਸੇ ਨੂੰ ਵੀ ਬੋਲਣਾ ਨਹੀਂ ਚਾਹੀਦਾ ਤੇ ਖਾਸ ਤੌਰ ਤੇ ਅਕਾਲ ਤਖਤ ਸਾਹਿਬ ਦੇ ਸੰਕਲਪ ਨੂੰ, ਸਿਧਾਂਤ ਨੂੰ ਲੈ ਕੇ ਕਦੀ ਗਲਤ ਗੱਲ ਨਹੀਂ ਆਖਣੀ ਚਾਹੀਦੀ।
ਲੇਕਿਨ ਜਿਸ ਤਰੀਕੇ ਹੁਣ ਬਿਆਨਬਾਜ਼ੀਆਂ ਹੋ ਰਹੀਆਂ, ਕੀ ਲੱਗਦਾ ਕਿ ਅਕਾਲੀ ਜਿਹੜਾ ਤੁਹਾਡਾ ਸੁਧਾਰ ਲਹਿਰ ਸੀ ਜਾਂ ਅਕਾਲੀ ਦਲ ਇਕੱਠੇ ਹੋਣਗੇ?
ਦੇਖੋ, ਅਸੀਂ ਤਾਂ ਪਹਿਲਾਂ ਤੋਂ ਕਹਿੰਦੇ ਆ ਕਿ ਪੰਥ ਵਿੱਚ ਏਕਤਾ ਹੋਣੀ ਚਾਹੀਦੀ ਆ। ਸਾਰੇ ਪੰਥ ਦੇ ਜਿੰਨੇ ਵੀ ਧੜੇ ਨੇ, ਜਿੰਨੀਆਂ ਵੀ ਪੰਥਕ ਸੰਸਥਾਵਾਂ ਨੇ, ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਹੈ। ਇੱਕ ਕੋਈ ਕਾਮਨ ਆਪਣਾ ਪ੍ਰੋਗਰਾਮ ਉਲੀਕ ਕੇ ਜਿਹੜਾ ਸਾਡੇ ਭਵਿੱਖ ਦਾ ਆਪਣੇ ਪ੍ਰੋਗਰਾਮ ਆ, ਉਹ 'ਤੇ ਆਪਣੇ ਸਾਰੇ ਸਹਿਮਤੀ ਜਤਾਉਂਦੇ ਹੋਏ ਸਭ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਚਾਹੀਦਾ। ਅੱਜ ਜਿਹੜੀ ਸਾਡੀ ਸ਼ਕਤੀ ਬਿਖਰੀ ਹੋਈ ਹੈ, ਇਸ ਸ਼ਕਤੀ ਨੂੰ ਇਕੱਠੇ ਕਰਨ ਦੀ ਲੋੜ ਆ। ਇਹ ਸਾਰੀਆਂ ਗੱਲਾਂ ਸਿੰਘ ਸਾਹਿਬ ਨਾਲ ਕੀਤੀਆਂ ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਸਾਰੀਆਂ ਗੱਲਾਂ ਨਾਲ ਸਹਿਮਤ ਹਨ।
ਠੀਕ ਹੈ, ਇੱਕ ਮਿੰਟ, ਵਡਾਲਾ, ਇੱਕ ਮਿੰਟ।
ਅਸੀਂ ਧਾਮੀ ਸਾਹਿਬ ਕੋਲ ਜਾਵਾਂਗੇ, ਸਾਨੂੰ ਸਿੰਘ ਸਾਹਿਬ ਨੇ ਵੀ ਆਦੇਸ਼ ਦਿੱਤਾ, ਪਹਿਲਾਂ ਵੀ ਕਹਿ ਕੇ ਹਟੇ ਹਾਂ, ਧਾਮੀ ਸਾਹਿਬ ਬੜੇ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਜਾ ਕੇ ਬੇਨਤੀ ਕਰਾਂਗੇ ਕਿ ਤੁਸੀਂ ਕਮੇਟੀ ਦੇ ਮੁਖੀ ਹੋ ਤੇ ਅਸੀਂ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ ਤੁਹਾਡਾ ਸਹਿਯੋਗ ਕਰਨ ਨੂੰ ਤਿਆਰ ਹਾਂ। ਹੁਣ ਵੀ ਸਾਨੂੰ ਸਿੰਘ ਸਾਹਿਬ ਵੱਲੋਂ ਵੀ ਇਹ ਆਦੇਸ਼ ਹੋਇਆ ਕਿ ਧਾਮੀ ਸਾਹਿਬ ਨੂੰ ਮਿਲੋ ਤਾਂ ਕਿ 7 ਮੈਂਬਰੀ ਕਮੇਟੀ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾ ਸਕੇ।
ਤੇ ਕਿ ਸਾਰੇ ਫੈਸਲੇ ਹੀ ਜਿਹੜੇ ਆ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਹੋਏ ਆ, ਸਾਰੇ ਫੈਸਲੇ ਜਿਹੜੇ ਉਹ ਪ੍ਰਵਾਨ ਹੋਣਗੇ। ਔਰ 7 ਮੈਂਬਰੀ ਕਮੇਟੀ ਬਾਰੇ ਗੱਲ ਹੋਈ, ਉਹਨਾਂ ਨੇ ਕਿਹਾ ਕਿ 7 ਮੈਂਬਰੀ ਕਮੇਟੀ ਦੇ ਸਰਪ੍ਰਸਤੀ ਹੇਠ ਹੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਭਰਤੀ ਹੋਊਗੀ। ਸੋ ਜਿਹੜਾ ਇੱਕ ਪਾਸੜ ਕਿਹਾ ਗਿਆ ਸੀ ਆਪਣੇ ਚੀਮਾ ਸਾਹਿਬ ਵੱਲੋਂ ਵੀ ਸਾਨੂੰ ਇਹ ਖੁੱਲ੍ਹ ਮਿਲ ਗਈ ਆ ਵੀ ਤੁਸੀਂ ਭਰਤੀ ਆਪਣੇ ਧੜੇ ਦੀ ਕਰੋ, ਬਿਲਕੁਲ ਉਹਨਾਂ ਨੇ ਗਲਤ ਗੱਲ ਕਹੀ। ਸਿੰਘ ਸਾਹਿਬਾਨ ਨਾਲ ਉਹਨਾਂ ਦੀ ਐਸੀ ਕੋਈ ਗੱਲ ਜਿਹੜੀ ਆ ਨਹੀਂ ਸੀ ਹੋਈ। ਸੋ ਇੱਕ ਇਹ ਵੀ ਕਿਹਾ ਗਿਆ ਹੈ ਕਿ ਤੁਸੀਂ ਇਹ ਜਿਹੜੇ ਮੈਂਬਰ ਨੇ ਆਪਣੇ ਸੰਤਾ ਸਿੰਘ ਮੈਦਪੁਰੀ ਤੇ ਗੁਰਪ੍ਰਤਾਪ ਸਿੰਘ ਵਡਾਲਾ, ਇਹਨਾਂ ਨੂੰ ਕਿਹਾ ਕਿ ਤੁਸੀਂ ਬਾਕੀ ਸਾਰੇ ਮੈਂਬਰ ਇਕੱਠੇ ਹੋ ਕੇ ਧਾਮੀ ਸਾਹਿਬ ਨੂੰ ਵੀ ਮਿਲ ਕੇ ਤੇ ਇਕੱਠੇ ਤੌਰ ਤੇ ਭਰਤੀ ਜਿਹੜੀ ਆ ਉਹ ਮੀਟਿੰਗ ਕਰੋ ਤੇ ਭਰਤੀ ਦੀ ਪ੍ਰਕਿਰਿਆ ਜਿਹੜੀ ਆ ਉਹਨੂੰ ਸ਼ੁਰੂ ਕਰੋ।
ਸੋ ਅੱਜ 7 ਮੈਂਬਰੀ ਕਮੇਟੀ ਬਾਬਤ ਹੀ ਗੱਲਬਾਤ ਹੋਈ ਹੈ ਜਾਂ ਕੋਈ ਹੋਰ ਵੀ ਅਹਿਮ?
ਤੇ 7 ਮੈਂਬਰੀ ਕਮੇਟੀ ਬਾਰੇ ਗੱਲਬਾਤ ਹੋਈ ਹੈ।
ਹੁਣ 7 ਮੈਂਬਰੀ ਕਮੇਟੀ ਨੂੰ ਕੋਈ ਆਦੇਸ਼ ਸਿੰਘ ਸਾਹਿਬ ਵੱਲੋਂ ਕੀਤਾ
ਉਹਨਾਂ ਕਿਹਾ ਉਹੋ ਹੀ ਕਮੇਟੀ ਵੈਲਿਡ ਆ ਜਿਹੜੀ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਤੋਂ ਬਣੀ ਆ ਕਮੇਟੀ, ਉਹੋ ਹੀ ਭਰਤੀ ਵਾਸਤੇ ਵੈਲਿਡ ਆ। ਜਿਹੜਾ ਦੂਸਰੇ ਪਾਸੇ ਕਿਹਾ ਗਿਆ ਸੀ ਚੀਮਾ ਸਾਹਿਬ ਨੇ ਵੀ ਅਸੀਂ ਸਿੰਘ ਸਾਹਿਬ ਨੂੰ ਦੱਸ ਆਏ ਆ, ਉਹ ਕਹਿੰਦੇ ਇਹ ਗੱਲ ਬਿਲਕੁਲ ਜਿਹੜੀ ਹੋਈ ਹੈ ਇਹ ਗਲਤ ਹੋਈ ਆ, ਉਹ ਸਾਡੇ ਨਾਲ ਉਹਨਾਂ ਦੀ ਕੋਈ ਭਰਤੀ ਬਾਰੇ ਜਿਹੜੀ ਆ ਉਹ ਗੱਲ ਨਹੀਂ ਸੀ।
ਅਕਾਲੀ ਦਲ ਵੱਲੋਂ ਮੰਗ ਕੀਤੀ ਗਈ ਸੀ ਕਿ ਜਿਹੜਾ ਫਖਰੇ ਕੌਮ ਵਾਪਸ ਲਿਆ ਗਿਆ
ਉਹ ਇਹਦੇ ਬਾਰੇ ਅਸੀਂ ਕੋਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨਾਲ ਕੋਈ ਡਿਟੇਲ 'ਚ ਨਹੀਂ ਗੱਲ ਹੋਈ, ਲੇਕਿਨ ਜਿਹੜਾ ਉਹਨਾਂ ਨੇ ਮਤਾ ਉੱਥੇ ਪਾਸ ਕੀਤਾ, ਉਹ ਉਹਨਾਂ ਨੇ ਪੰਜਾਂ ਸਿੰਘਾਂ ਸਾਹਿਬਾਂ ਨੂੰ ਤੇ ਜਾਂ ਜਿਹੜੇ ਇੱਥੇ 2 ਤਰੀਕ ਦੇ ਫੈਸਲੇ ਆ ਨਾ, ਉਹਨਾਂ ਨੂੰ ਉਹ ਚੈਲੰਜ ਕਰਨ ਵਾਲਾ ਮਤਾ ਉਹਨਾਂ ਪਾਸ ਕੀਤਾ, ਜਿਹੜਾ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਚੈਲੰਜ ਕਰਦਾ, ਉਹ ਨਹੀਂ ਸੀ ਕਰਨਾ ਚਾਹੀਦਾ।
ਬਾਗੀ ਦਾਗੀ ਜਿਹੜਾ ਬਾਗੀ ਦਾਗੀ ਧੜਾ ਆ, ਉਹ ਇਕੱਠੇ ਹੋ ਚੁੱਕੇ ਨੇ ਜਾਂ ਅਜੇ ਵੀ ਮਨ ਦੇ ਵਿੱਚ ਕੋਈ ਮਤਭੇਦ ਹੈ?
ਵੇਖੋ, ਅਸੀਂ ਕੋਈ ਬਾਗੀ ਨਹੀਂ, ਅਸੀਂ ਅਕਾਲ ਤਖਤ ਸਾਹਿਬ ਨੂੰ ਸਾਨੂੰ ਸਮਰਪਿਤ ਧੜਾ ਕਿਹਾ ਕਰੋ। ਇਹ ਮੈਨੂੰ ਮੀਡੀਆ ਨੂੰ ਮੇਰੀ ਬੇਨਤੀ ਆ, ਕਿਉਂਕਿ ਉਹਨਾਂ ਨੇ ਸਾਨੂੰ ਕਿਹਾ ਸੀ ਤੁਸੀਂ ਆਪਣਾ ਜਿਹੜੀ ਆ 11 ਮੈਂਬਰੀ ਬਣੀ ਆ ਪ੍ਰੈਜ਼ੀਡੀਅਮ ਨੂੰ ਖਤਮ ਕਰ ਦੀ, ਇਹਨਾਂ ਦੇ ਕਹਿਣ ਤੇ ਕੀਤੀ ਹੈ। ਸੋ ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਧੜਾ ਤੇ ਇੱਕ ਅਕਾਲ ਤਖਤ ਸਾਹਿਬ ਤੋਂ ਬਾਗੀ ਧੜਾ ਜਿਹੜਾ ਹੈ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ।
ਇੱਕ ਫਿਲਮ ਆ ਰਹੀ ਹੈ, ਐਸਜੀਪੀਸੀ ਨੇ ਮੰਗ ਕੀਤੀ ਪੰਜਾਬ ਸਰਕਾਰ ਤੋਂ ਕਿ ਉੱਥੇ ਫਿਲਮ ਤੇ ਰੋਕ ਲਾਈ ਜਾਵੇ ਪੰਜਾਬ ਦੇ ਵਿੱਚ, ਜਿਹੜੀ ਐਮਰਜੈਂਸੀ ਫਿਲਮ ਆ ਰਹੀ ਕੰਗਣਾ ਰਣੌਤ ਦੀ।
ਵੇਖੋ, ਉਹ ਤਾਂ ਅੱਗੇ ਵੀ ਅਸੀਂ ਬੜਾ ਜ਼ੋਰਦਾਰ ਉਹਦਾ ਵਿਰੋਧ ਕੀਤਾ, ਹੁਣ ਵੀ ਉਹਦਾ ਅਸੀਂ ਵਿਰੋਧ ਕਰਦੇ ਹਾਂ ਕਿ ਜਿਹਦੇ ਨਾਲ ਪੰਜਾਬ ਦੇ ਹਾਲਾਤ ਖਰਾਬ ਹੁੰਦੇ ਆ, ਉਹੋ ਜਿਹਾ ਜਿਹੜੀ ਪੰਜਾਬ ਦੇ ਵਿੱਚ ਫਿਲਮ ਪੰਜਾਬ ਸਰਕਾਰ ਨੂੰ ਨਹੀਂ ਲਾਉਣਾ ਚਾਹੀਦਾ। ਮੈਂ ਪੰਜਾਬ ਸਰਕਾਰ ਨੂੰ ਉਹਦੀ ਅਪੀਲ ਵੀ ਕਰਨੀ ਚਾਹੁੰਦਾ ਵੀ ਇਹੋ ਜਿਹੀਆਂ ਫਿਲਮਾਂ ਜਿਹੜੀਆਂ ਨੇ ਉਹ ਬਿਲਕੁਲ ਪੰਜਾਬ ਦੀ ਸਾਡੀ ਜ਼ਮੀਨ ਤੇ ਨਹੀਂ ਲੱਗਣੀ ਚਾਹੀਦੀ।
ਠੀਕ। ਫਿਲਮ ਦੇ ਕੱਟ ਕੁੱਟ ਲਾਏ ਗਏ ਨੇ ਹੁਣ ਤੇ?
ਹਾਂਜੀ,
ਹੁਣ ਤੇ ਜਿਹੜੇ ਇਤਰਾਜ਼ਯੋਗ ਕੱਟ ਸੀਨ ਹੈਗੇ ਸੀ, ਉਹ ਕੱਟੇ ਗਏ ਨੇ ਪਿਕਚਰ।
ਕੱਟੇ ਵੀ ਗਏ, ਪਰ ਉਹ ਪੰਜਾਬ 'ਚ ਨਾ ਲਾਉਣ, ਬਾਹਰ ਲਾ ਲੈਣ ਕਿਤੇ ਜਾ ਕੇ, ਪੰਜਾਬ ਦੇ ਲੋਕ ਨਹੀਂ ਚਾਹੁੰਦੇ।
ਤੇ 1 ਤਰੀਕ ਤੋਂ 1 ਤਰੀਕ ਤੋਂ ਕਿਹਾ ਜਾ ਰਿਹਾ ਸੀ ਕਿ ਜਿਹੜੀ ਭਰਤੀ ਹੈ ਸ਼ੁਰੂ ਕੀਤੀ ਜਾਵੇ 1 ਮਾਰਚ ਤੋਂ, ਉਹਦੇ ਤੇ ਕੋਈ ਗੱਲਬਾਤ ਹੋਈ ਹੈ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਵੇਖੋ, ਉਹ ਜਦੋਂ 7 ਮੈਂਬਰੀ ਕਮੇਟੀ ਨੇ ਹੀ ਕਰਨੀ ਆ ਭਰਤੀ, ਉਹਨਾਂ ਦੀ ਸਰਪ੍ਰਸਤੀ, ਫਿਰ ਉਹ ਆਪਣੇ ਆਪ ਹੀ ਆਟੋਮੈਟਿਕਲੀ ਉਹ ਖਤਮ ਹੋ ਜਾਊਗੀ।
ਜਿਹੜਾ ਇੱਕ ਬਹੁਤ ਸੰਜੀਦਾ ਮੁੱਦਾ ਜਥੇਦਾਰ ਜੀ ਕੋਲ ਚੁੱਕਿਆ ਕਿ ਜਿਹੜਾ ਅੰਮ੍ਰਿਤਸਰ ਏਅਰਪੋਰਟ ਹੈ, ਉੱਥੇ ਜਿਹੜਾ ਸਟਾਫ ਕੰਮ ਕਰ ਰਿਹਾ, ਜਿਹੜਾ ਅੰਮ੍ਰਿਤਧਾਰੀ ਸਟਾਫ ਕੰਮ ਕਰ ਰਿਹਾ, ਉਹਨੂੰ ਕਿਰਪਾਨ ਪਾਉਣ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਜਾਂਦੀ। ਸੋ ਇਹ ਮਸਲਾ ਉੱਥੇ ਦੇ ਸਟਾਫ ਨੇ ਵੀ ਉਠਾਇਆ, ਹੋਰ ਸਿੱਖਾਂ ਨੇ ਵੀ ਉਠਾਇਆ ਤੇ ਜਥੇਦਾਰ ਜੀ ਸਾਹਿਬ ਕੋਲ ਵੀ ਉਠਾਇਆ ਗਿਆ ਕਿ ਇਸ ਮਸਲੇ ਦੇ ਹੱਲ ਵਾਸਤੇ ਕੁਝ ਕੀਤਾ ਜਾਵੇ ਤੇ ਉਸ ਸੰਬੰਧ ਦੇ ਵਿੱਚ ਜਥੇਦਾਰ ਜੀ ਦੇ ਨਾਲ ਮੀਟਿੰਗ ਕੀਤੀ ਹੈ। ਇੱਕ ਦੋ ਹੋਰ ਮਰਿਆਦਾ ਦੇ ਇਸ਼ੂ ਸੀ ਜਿਨ੍ਹਾਂ ਵਾਸਤੇ ਮੀਟਿੰਗ ਕੀਤੀ ਗਈ ਹੈ ਔਰ ਨਾਲ ਹੀ ਜਿਹੜਾ 2 ਦਸੰਬਰ ਨੂੰ ਹੁਕਮਨਾਮਾ ਹੋਇਆ, ਉਹਦੇ ਵਾਸਤੇ ਥੋੜੀ ਸਪਸ਼ਟਤਾ ਲੈਣ ਵਾਸਤੇ ਵੀ ਜਥੇਦਾਰ ਜੀ ਦੇ ਨਾਲ ਮੀਟਿੰਗ ਕੀਤੀ ਗਈ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਪ੍ਰਭਾਵ ਦਿੱਤਾ ਗਿਆ ਸੀ ਕਿ ਜਿਹੜੀ 7 ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਅਨਾਉਂਸ ਹੋਈ ਸੀ, ਜਿਹਨੇ ਕਿ ਅਕਾਲੀ ਦਲ ਦੀ ਭਰਤੀ ਕਰਨੀ ਸੀ, ਉਹਦਾ ਕੀ ਸਟੇਟਸ ਹੈ, ਉਹਦੀ ਸਪਸ਼ਟਤਾ ਵਾਸਤੇ ਇਹ ਮੀਟਿੰਗ ਹੋਈ ਹੈ।
ਕੀ ਸਪਸ਼ਟ ਮਤਲਬ ਹੋਇਆ ਜੀ?
ਜਿਹੜੀ 7 ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਅਨਾਉਂਸ ਹੋਈ ਸੀ, ਉਹੀ ਜਿਹੜੀ ਹੈ ਅਕਾਲੀ ਦਲ ਦੀ ਭਰਤੀ ਕਰੇਗੀ। ਉਸ ਤੋਂ ਇਲਾਵਾ ਜੋ ਵੀ ਹੋ ਰਿਹਾ ਉਹ ਆਪਣੇ ਲੈਵਲ ਦੇ ਉੱਪਰ ਜੋ ਵੀ ਵਿਅਕਤੀ ਕਰ ਰਹੇ ਨੇ, ਕਰ ਰਹੇ ਨੇ ਜੀ।
ਇਹਦੇ ਵਾਸਤੇ ਉਹਨਾਂ ਨੂੰ ਤਲਬ ਕੀਤਾ ਜਾ ਸਕਦਾ ਜੀ?
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦੀ।
ਠੀਕ ਹੈ।